ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਪੋਡਕਾਸਟ ਵਿੱਚ ਸਵਾਗਤ ਕਰਦੇ ਹਾਂ। ਸਾਡੇ ਜੁੜ ਗਏ ਤੌਰ ਤੋਂ ਮਾਤਾ ਬਹੁਤ ਬਹੁਤ ਰੱਖਿਆ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ। ਅੱਜ international women's day ਹੈ, ਮਤਲਬ ਅੰਤਰ-ਰਾਸ਼ਟਰੀ ਮਹਿਲਾ ਦਿਵਸ। ਸਮੁੱਚੇ ਦਿਨ ਜੋ ਕਿ ਕੋਈ ਵੀ ਦੇਸ਼, ਕੋਈ ਵੀ ਘਰ, ਕੋਈ ਵੀ ਪਿੰਡ ਵਿੱਚ ਜੋ ਕਿ ਮਹਿਲਾਵਾਂ ਨੂੰ ਕੋਈ ਵੀ, ਚਾਹੇ ਕਿਸੇ ਦੀ ਵਾਈਫ ਹੈ ਜਾਂ ਕੁਝ ਹੋਰ ਵੀ ਹੈ, ਜਾਂ ਕਿਸੇ ਦੀ ਤਾਈ ਹੈ, ਚਾਚੀ ਹੈ, ਸੋ ਉਹਨਾਂ ਮਾਵਾਂ ਮਹਿਲਾਵਾਂ ਨੂੰ ਮੇਰਾ ਧੰਨਵਾਦ ਜੋ ਕਿ ਉਹਨਾਂ ਦਾ ਪੂਰਾ ਘਰ ਦਾ ਕੰਮ ਕਾਰ ਕਰਦੀਆਂ ਨੇ। ਸਾਜਰੇ ਉੱਠ ਕੇ ਉਹਨਾਂ ਦਾ ਜੋ ਕਿ ਆਪਣੇ ਬੱਚਿਆਂ ਨੂੰ ਜਾਂ ਆਪਣੇ ਜੋ ਕਿ ਹਸਬੈਂਡ ਨੂੰ ਜੋ ਕਿ ਰੋਟੀ ਪਾਣੀ ਦੇ ਕੇ, ਆਪਣੇ ਘਰ ਦਾ ਕੰਮ ਸਾਰਾ ਨਿਬੇੜ ਨਿਬੂੜ ਕੇ ਫਿਰ ਉਹ ਰੈਸਟ ਕਰਦੀਆਂ ਨੇ ਜਾਂ ਆਰਾਮ ਕਰਦੀਆਂ ਨੇ। ਸੋ ਇਹਨਾਂ ਗੱਲਾਂ ਕਰਕੇ ਮਹਿਲਾਵਾਂ ਨੂੰ ਸਪੋਰਟ ਜ਼ਿਆਦਾ ਮਿਲੀ ਜ਼ਿਆਦਾ ਦਿਓ ਤਾਂ ਕਿ ਉਹ ਵੀ ਜੋ ਕਿ ਇੱਕ ਪਰਮਾਤਮਾ ਦੇ ਰੂਪ। ਪਹਿਲਾਂ ਸਭ ਤੋਂ ਸਪੋਰਟ ਆਪਣੇ ਮਾਵਾਂ ਨੂੰ ਦਿਓ, ਕਿਉਂਕਿ ਮਾਵਾਂ ਦੇ ਕਰਕੇ ਜੋ ਕਿ ਸੰਸਾਰ ਵਸਦਾ ਹੈ। ਜੇਕਰ ਮਾਵਾਂ ਹੀ ਨਹੀਂ ਹੋਣਗੀਆਂ ਤਾਂ ਬਾਅਦ ਵਿੱਚ ਦੁਨੀਆ ਦਾ ਕੀ ਹਾਲ ਹੋਵੇਗਾ। ਸੋ ਸਭ ਤੋਂ ਵਧੀਆ ਕੰਮ ਪਹਿਲਾਂ ਪਰਮਾਤਮਾ ਦਾ, ਉਸ ਤੋਂ ਬਾਅਦ ਵਿੱਚ ਦੁਨੀਆ ਦਾ। ਪਰਮਾਤਮਾ ਨੇ ਜੋ ਕਿ ਸਾਨੂੰ ਸਭ ਕੁਝ ਜੀਵਨ ਜ਼ਿੰਦਗੀ ਜਿਉਣ ਬਾਰੇ ਦਿੱਤਾ ਹੈ। ਜੇਕਰ ਇਸ ਨੂੰ ਅਸੀਂ ਚੰਗੇ ਸਹੀ ਢੰਗ ਨਾਲ ਨਹੀਂ ਜਿਉਣਾ ਸਿੱਖਿਆ ਤਾਂ ਸਾਡੇ ਵਿੱਚ ਕਿੰਨੇ ਜੋ ਕਿ ਲੋਕ ਹੋਣਗੇ ਜੋ ਮਾੜੇ ਜੋ ਕਿ ਬੋਲ ਬੋਲਣਗੇ, ਮਾੜੇ ਕਰਮ ਕਰਨਗੇ। ਪਰਮਾਤਮਾ ਨੂੰ ਸਭ ਤੋਂ ਯਾਦ ਰੱਖੋ, ਉਸ ਤੋਂ ਬਾਅਦ ਜੋ ਕਿ ਦੁਨੀਆ ਦੇ ਕੰਮ ਤਾਂ ਆਉਂਦੇ ਜਾਂਦੇ ਰਹਿਣੇ ਨੇ। ਉਸ ਤੋਂ ਬਾਅਦ ਮਹਿਲਾਵਾਂ ਨੂੰ ਸਪੋਰਟ ਕਰੋ। ਕਦੇ ਵੀ ਸਾਨੂੰ ਜੇਕਰ ਤੁਹਾਨੂੰ ਕੋਈ ਸਾਹਮਣੇ ਕੋਈ ਵੀ ਦੂਜੇ ਜੋ ਕਿ ਔਰਤਾਂ ਬਾਰੇ ਬੁਰਾ ਭਲਾ ਬੋਲੇ ਤਾਂ ਤੁਸੀਂ ਉਹਨੂੰ ਟੋਕਣਾ, ਉਸਨੂੰ ਕਹਿਣਾ ਕਿ ਤੁਸੀਂ ਉਸਨੂੰ ਨਾ ਬੋਲੇ, ਕਿਉਂਕਿ ਉਹ ਵੀ ਕਿਸੇ ਜੋ ਕਿ ਇੱਕ ਬੱਚੇ ਦੀ ਮਾਂ ਹੋਵੇਗੀ ਜਿਸ ਨੇ ਉਸਨੂੰ ਜਨਮ ਦਿੱਤਾ ਹੈ ਅਤੇ ਜਿਸ ਦੇ ਬਾਰੇ ਅਸੀਂ ਬੁਰਾ ਭਲਾ ਬੋਲ ਰਹੇ ਹਾਂ ਜਾਂ ਸੁਣ ਰਹੇ ਹਾਂ। ਸੋ ਪਹਿਲਾਂ ਆਪ ਸਿਆਣੇ ਬਣੋ, ਬਾਅਦ ਵਿੱਚ ਲੋਕਾਂ ਨੂੰ ਸਿਆਣੇ ਬਣਾਓ। ਜੇਕਰ ਸਾਡੇ ਬੋਲ ਨਹੀਂ ਸੀ ਸਾਨੂੰ, ਅਸੀਂ ਦੂਜਿਆਂ ਬਾਰੇ ਕੀ ਬੋਲਾਂਗੇ। ਹਮੇਸ਼ਾ ਹਰੇਕ ਦਾ ਆਦਰ ਸਨਮਾਨ ਕਰੋ, ਚਾਹੇ ਉਹ ਇਨਸਾਨ ਹੈ, ਚਾਹੇ ਉਹ ਜਾਨਵਰ ਹੈ, ਚਾਹੇ ਉਹ ਔਰਤ ਹੈ, ਜਾਂ ਉਹ ਕੋਈ ਵੀ ਬੰਦਾ ਹੈ ਜਾਂ ਆਦਮੀ ਹੈ। ਕਿਉਂਕਿ ਅੱਜ ਸਿਰਫ ਅੱਜ ਲੋਕ ਜੋ ਕਿ ਜ਼ਿਆਦਾ ਖਰਾਬ ਹੋ ਕਹਿੰਦੇ ਕਿ ਅਸੀਂ ਕੀ ਕਰ ਰਹੇ ਹਾਂ। ਸੋ ਕੰਪਲੀਟ ਹੈ ਜੀ। ਬਸ ਹੁਣ ਕਿਸੇ ਵੀਡੀਓ ਆਪਣੇ ਜਾ ਕੇ ਬੰਦ ਹੋਣਗੇ ਅੱਜ ਤੋਂ। ਹੁਣ ਜੋ ਕਿ ਬਾਈ ਤੋਂ ਆਪਾਂ ਸ਼ੁਰੂ ਕਰਾਂਗੇ। ਧੰਨਵਾਦ।